ਹਾਂਜੀ ਨਾਗਰ, ਕਿੱਥੇ ਆਏ ਆਪਾਂ?
ਆਪਾਂ exhibition.
ਕਿਹੜੇ exhibition ਤੇ?
ਉਹ ਆਪਣਾ ਹਾਂਜੀ।
ਇਹ Sahnewal. ਹਾਂਜੀ, ਕਹਿੰਦਾ ਹਾਂਜੀ ਹਾਂਜੀ।
ਆਪਣਾ ਗੇਟ ਨੰਬਰ ਕਿੰਨਾ ਹੈ?
6।
ਗੇਟ ਨੰਬਰ 6।
ਹਾਂਜੀ, ਆਪਣਾ ਹੈਗਾ ਸਟਾਲ ਲੱਗਾ ਵਾ।
5 ਨੰਬਰ ਹਾਲ ਤੇ ਪਹੁੰਚ ਗਏ।
ਆਹ ਦੇਖੋ।
ਚੈਕਿੰਗ ਕਰਦੇ ਮਸ਼ੀਨ।
ਹਾਂ।
ਨਾਗਰਾ ਕਹਿੰਦਾ ਮੈਂ ਮਸ਼ੀਨਾਂ ਚਲਾ ਕੇ ਦੇਖੀ ਹੈ।
ਉਹ ਨਾਗਰ, ਕਿੱਥੇ ਜਾਣਾ ਆਪਾਂ? ਉਹ ਕਿਹੜੇ ਨੰਬਰ ਸਟਾਲ ਤੇ ਆ? ਹੈ 6
ਹਾਂ।
6। ਮਸ਼ੀਨਾਂ ਦੇਖੋ ਕਿੱਡੀਆਂ ਕਿੱਡੀਆਂ। ਹਾਂ, ਪਹਿਲੀ ਵਾਰ ਆਇਆ ਇੱਧਰ exhibition ਤੇ।
ਆਪਣੀ ਰੇਟੈਕ ਆ।
ਕਿਹੜੀ?
ਰੇਟੈਕ ਬ੍ਰਾਂਡ।
ਰੇਟੈਕ। ਆਪੇ ਕੰਮ ਕਰ ਰਹੀ ਆ। ਆਹ ਦੇਖੋ ਕਿੱਡੀ ਮਸ਼ੀਨ ਆ।
ਬਹੁਤ ਵੱਡੀ ਆ ਵੀ, ਬਹੁਤ ਵੱਡੀ ਆ।
ਘਰੇ ਫੋਨ ਲਾਇਆ ਆ।
लेजर मेटल कटिंग है, उसके बाद ये वेल्डिंग है।
अच्छा। इससे होती वेल्डिंग?
हाँ, इसमें 5 फंक्शन आते हैं। वेल्डिंग आएगी, कटिंग भी आएगी, क्लीनिंग भी आएगी, रफ क्लीनिंग भी आएगी। देखो अभी
ये देख, ये अब ऐसे नहीं टूटी, ऐसे टूट सकती।
ऐसे टूट सकती है।
डबल साइड से मारा तो नहीं टूटी।
नहीं टूटेगी।
ये विदाउट फिलर है,
ऐसा
विदाउट कोई मटेरियल यूज किए।
ये भी विदाउट है सर।
ਵਧੀਆ ਹੈ ਨਾ ਮਸ਼ੀਨ?
ये एल्यूमिनियम है, एल्यूमिनियम के ऊपर अलग से प्रेशर कम पड़ रहा है मेरे को लगता है।
ਆ ਸੇਮ ਡਿਜ਼ਾਈਨ ਉੱਧਰ ਬਣ ਰਿਹਾ ਵਾ।
हाँ, प्रेशर कम पड़ रहा है, कम पड़ रहा है प्रेशर। वो ऊपर उठा लो, ऊपर उठा।
ਆਹ ਦੇਖੋ CPU ਕਿੱਡਾ ਵੱਡਾ।
ਸਰਵੋ ਆ।
CPU ਵਾਂਗੂ ਹੀ ਲੱਗਦੇ ਆ।
ਹਾਂ, ਇਹ ਬੰਦੇ ਆ ਦੇਖਾ ਆਮ ਚੀਜ਼ ਹੈ। ਆ ਤੋਪ ਆ ਗਈ ਬੰਮੇ।
ਉਹ ਤੋਪ।
ਆ ਟੈਂਕ ਟੁੰਕ ਬਣਾਉਂਦੇ ਆ।
ਉਹ ਮਸ਼ੀਨ ਦੇਖੋ ਕਿੱਡਾ ਵੱਡਾ, ਇਹਦਾ ਪਰਮਾਣੂ ਹਥਿਆਰ ਨਹੀਂ ਹੁੰਦੇ।
ਹਾਂ, ਥੋੜਾ ਥੋੜਾ ਕਿਤੇ ਉਹ ਸਾਈਡ ਤੇ ਹੋ ਜਾ, ਬੰਬ ਨਾ ਜੰਮ।
ਆ ਹੁਣ ਇੱਧਰ ਵੜਨ ਲੱਗੇ ਆਪਾਂ।
ਇਹ ਵੀ ਆ।
ਆਹ ਗੇਟ ਨੰਬਰ ਕਿੰਨਾ? ਇੱਥੇ ਤਾਂ ਲਿਖਿਆ ਨਹੀਂ ਆ। ਹੈ,
ਪਤਾ ਨਹੀਂ ਆ ਕਿਹੜਾ ਸੋ।
ਪਤਾ ਨਹੀਂ, ਚੱਲ ਦੇਖਦੇ ਅੰਦਰ ਜਾ ਕੇ।
ਕੀ ਚੀਜ਼ ਹੈਗੀ ਹੈ?
<laughs> ਕੀ ਚੀਜ਼ ਅੰਦਰ? ਇੱਥੇ ਮਸ਼ੀਨਾਂ ਹੀ ਹੋਣੀਆਂ, ਕੂਲਰ ਕਾਲਰ ਲੱਗਦੇ ਆ ਯਾਰ ਇੱਧਰ ਤਾਂ। ਚੱਲ ਦੇਖਦੇ ਆ। ਉਹ ਦੇਖੋ ਫੋਕ ਲਿਫਟਾਂ।
ਵਾਸਤੇ ਕੰਮ ਆਉਂਦੀ।
ਹੂੰ,
ਇਹ ਗੱਡੀਆਂ ਨੂੰ ਮਾਰੀ
ਘਰੇ ਹੋਣੀ ਚਾਹੀਦੀ ਇੱਕ ਇਹ। ਵਧੀਆ ਆ। ਆਹੋ ਆ ਭਾਰ ਚੱਕਣ ਨੂੰ ਆ ਮਸ਼ੀਨ ਇਹ, ਆਹ ਜਿਹੜੀਆਂ ਹੁੰਦੀਆਂ, ਮੈਨੂੰ ਹੋਰ ਹੀ ਕੁਝ ਕਹਿੰਦੇ ਆ, ਭੁੱਲ ਗਿਆ ਮੈਂ।
ਵੇਟ ਲਿਫਟਿੰਗ ਕਹਿੰਦੇ ਆ।
ਕੀ?
Weight lifting.
ਆ ਵੇਟ ਲਿਫਟਿੰਗ ਆ ਉਹ। ਉਹ ਖਾ ਲਓ ਪਕੌੜੇ ਓਏ।
ਬਾਬੂ ਆ ਬਾਬੂ।
ਉੱਥੇ ਜਾ
ਨਾਗਰੇ ਦੇ ਮੂੰਹ 'ਚ ਪਾਣੀ ਆ ਗਿਆ।
ਉੱਥੇ ਚੱਕ ਲਈਏ।
ਨਹੀਂ ਨਹੀਂ, ਇਹ ਸ਼ਾਇਦ ਟੇਸਟ ਕਰਾਉਂਦੇ ਹੋਊਗੇ।
लेकिन ये साला कर क्या रहा है यहाँ पे?
ਆ ਜਾ, ਤੂੰ ਉੱਥੇ ਹੀ ਖੜ ਗਿਆ।
ਆਹ ਆਪਣਾ ਇੱਥੇ ਖਾਲੀ ਪਿਆ ਵਾ, ਇੱਥੇ ਲਾਣਾ।
ਇੱਥੇ ਕੀ ਲਾਣਾ? ਨਾਗਰੇ ਆਪਣੇ ਮੁਰਗੇ ਲਿਆ ਤੇ ਦੋ ਜਿਹੜੇ ਦੋ ਮੁਰਗੇ। ਵਰਲਡ ਦਾ ਮੈਪ ਬਣਾਇਆ।
ਅਰੇ ਇਟਲੀ ਆਓ ਤਾਂ।
ਉਹ ਇਟਲੀ ਨਹੀਂ, ਅੱਛਾ ਇਟਲੀ ਜਾਣਾ ਤੂੰ, ਅੱਛਾ ਵੈਰੀ ਗੁੱਡ।
ਤੂੰ ਕਿਹੜੇ ਜਾਣਾ? ਤੂੰ ਕਿਹੜੀ ਗੱਡੀ ਜਾਣਾ?
ਮੈਨੂੰ ਇੱਧਰ ਭੇਜ ਦਿਓ।
ਨਿਊਜ਼ੀਲੈਂਡ।
ਤੂੰ ਕਿੱਥੇ ਜਾਣਾ?
ਹੈ ਮੈਂ ਇੱਥੇ ਹੈ ਹੀ ਨਹੀਂ, ਅਮਰੀਕਾ ਹੀ ਹੈ ਨਹੀਂ। ਅਮਰੀਕਾ ਦਾ ਮੈਪ ਹੀ ਹੈ ਨਹੀਂ।
ਮੈਕਸੀਕੋ ਹੈਗਾ।
ਨਹੀਂ ਨਹੀਂ, ਉੱਧਰ ਨਹੀਂ। ਚੱਲ ਆ ਜਾ।
ਨਾ ਡਿਵੀਜ਼ਨ ਆ।
ਉਹ ਆ ਕੀ ਚੀਜ਼ ਆ ਉਹ?
ਉਹ ਇਹ ਘਰ ਬਣਾਉਂਦੀ ਆ, 3D 3D printer ਹੈ ਇਹ ਵੱਡਾ।
ਮੈਨੂੰ ਤਾਂ ਲੱਗਦਾ ਘਰ ਘੁਰ ਉਹ ਕਰਦੀ ਮੂਵ।
ਆ ਵੀ ਬਣਾਉਂਦੀ ਆ ਦੇ ਆ ਵੀ ਬਣਾਉਂਦੀ ਆ।
ਅਰੇ ਤੁਰਦੀ ਪਈ ਆ।
18 ਦੇ ਆ ਦੇ ਗੱਡੀਆਂ ਦੇ ਪਾਰਟ ਬਣਦੀ ਆ, ਰੇਲਵੇ ਦੇ ਪਾਰਟ ਬਣਦੀ ਇੱਧਰ।
ਅੱਛਾ,
ਆ ਤੁਰਦੀ ਪਈ ਆ।
ਆਹ ਤੁਰਦੀ ਪਈ ਆ। भाई ये क्या बनाती है?
अमेरिका क्या कहता था, क्या हो तुम? आज हम कहते तू क्या है बे? हमें।
है सर, ये बीएमसी मशीन है।
कौन सी?
BMC.
JMC?
BMC.
BMC क्या बनाता है ये मतलब?
ये कटर वगैरह सब, ड्रिल टैपिंग सब करता है ये।
अच्छा,
मोमेंट होता है, XYZ का मोमेंट है इसमें, एक्सिस।
बढ़िया यार। कितना क्या रेट है इसका?
इसका सर बताएंगे, सर बैठे हैं।
नहीं नहीं, रहने दो रहने दो।
1 ਕਰੋੜ ਸੇ ਤਾਂ ਉੱਪਰ ਹੋਈ।
ਹਾਂ ਹਾਂ, ਠੀਕ ਹੈ।
हाँ हाँ देखो यार, ਮਸ਼ੀਨ ਆ ਕਿ ਮਸ਼ੀਨਾਂ ਹੈ।
ਇਹਦਾ 50 ਗਜ ਦੀ ਲੱਗਦੀ ਮੈਨੂੰ, ਹਨਾ? ਉਹ ਮਿਲ ਗਈ ਜਗ੍ਹਾ ਖਾਣ ਵਾਲੀ। ਉਹ ਦੇਖ ਕਿੰਨਾ ਗਾਹ ਪਿਆ ਆ।
ਜਾ ਪੁੱਛ ਕੇ ਆ, ਤੂੰ ਕਹ ਫ੍ਰੀ ਹੈ ਖਾਣਾ, ਫ੍ਰੀ ਹੈ, ਪੁੱਛ ਕੇ ਆ।
ਨਹੀਂ ਨਹੀਂ, ਫ੍ਰੀ ਫਰੂ ਨਹੀਂ ਹੈਗਾ, ਪੈਸੇ ਲੱਗਦੇ ਆ, ਤਾਂ ਹੀ ਤਾਂ ਇੰਨੀ ਭੀੜ ਆ। ਹੋਰ ਗਾਹ ਪਿਆ ਪਿਆ ਪੂਰਾ।
ਯਾਰ ਪਰਚੀਆਂ ਕੱਟਦੇ ਇੱਥੇ।
ਪਰ ਆਹੋ, ਕੋਈ ਐਦਾਂ ਹਾਲ ਨੰਬਰ ਲਿਖੇ ਹੁੰਦੇ, 4 ਨੰਬਰ, ਉਧਰ 5 ਨੰਬਰ। ਅਸੀਂ ਪਹਿਲਾਂ 6 ਤੇ ਸੀਗੇ, ਫਿਰ 5 ਤੇ ਸੀਗੇ ਤੇ ਫਿਰ ਇੱਧਰ ਸੀਗੇ। ਹੁਣ ਅੱਗੇ ਜਾਂਦੇ ਆ ਆਪਾਂ।
ਇਤਨੇ ਦਿਨ ਕੈਸੇ ਛੋੜ ਗਿਆ? ਹੁਣ 4 ਨੰਬਰ ਤੇ ਜਾਂਦੇ ਆ।
4 ਨੰਬਰ ਚੱਲਦੇ, ਚਲੋ।
ਆਪਾਂ ਹਾਂ, ਆਪਾਂ ਇਧਰੋਂ।
4 ਨੰਬਰ ਤੇ ਪਹਿਲਾਂ ਜਾ ਨਹੀਂ ਆਏ? ਨਹੀਂ ਨਹੀਂ, ਇੱਧਰ ਨਹੀਂ ਗਏ ਆਪਾਂ।
ਨਾਗਰੇ ਕਮ ਕਮ ਕਮ।
ਚਲੋ ਚਲੋ। ਆ ਡੈਕੋਰੇਸ਼ਨ ਕਿੰਨੀ ਵਧੀਆ ਕੀਤੀ ਹੋਈ ਆ। ਉਹ ਦੇਖੋ ਨਗਰੇ ਗੱਡੀਆਂ, ਇੱਕ ਪਾਲਾ ਮੈਂ ਕਹਿੰਦਾ ਅਯੋਧਿਆ ਵਾਲੀ ਬਸਤੀ 'ਚ।
ਹਾਂ, ਇਹ ਹਾਂ, ਸਹੀ ਹੈ, ਸੁਭਾਸ਼ ਨਾਲ ਚੱਲਦੀ ਹੋਵੇ ਨਾ, ਨਾਮ ਬੰਨਾ ਆਪਣਾ।
10 ਰੁਪਏ ਸਵਾਰੀ, ਲੋਕੀ ਹੱਸ ਕੇ ਬੈਠੂਗੇ।
ਹਾਂ,
ਐਦਾਂ ਪਾਲੀਆਂ ਹਰ ਇੱਕ।
ਇੱਦਾਂ ਚਲਾਵਾਂਗੇ। ਨਾਲੇ ਹੁਣ ਵਿਆਹ ਹੀ ਕੁਝ ਨਹੀਂ।
ਵਧੀਆ
ਹਾਂ ਦੇਖ,
ਸੋਹਣੀ ਆ।
ਇਹ ਵੀ
ਹੈਂ, ਉੱਪਰ ਡਰੋਨ ਵੀ ਉੱਡਦਾ ਪਿਆ।
ਉਹ ਪਾਕਿਸਤਾਨ ਦਾ ਲੱਗਦਾ ਮੈਨੂੰ।
ਔਰ
ਐਂਬੂਲੈਂਸ ਵੀ ਆਈ ਹੈ ਕਿਸੇ ਦੀ।
ਐਂਬੂਲੈਂਸ ਵੀ ਆਈ ਆ, ਉਹੀ ਕੋਈ ਅੱਗ ਉੱਗ ਲੱਗ ਜਵੇ।
ਐਂਬੂਲੈਂਸ ਥੋੜੀ ਆ, ਫਾਇਰ ਵਾਲੀ ਹੈ।
ਆਹੋ, ਫਾਇਰ ਬ੍ਰਿਗੇਡ, ਵਾਹ ਵਾਹ।
ਤੁਸੀਂ ਐਂਬੂਲੈਂਸ ਬਣਾਈ ਜਾਂਦੇ ਹੁਣ ਹੈ। ਹਾਂ, ਉਹ ਵੀ ਅੱਗ ਲੱਗੀ। ਆਹ ਵੱਡਾ ਲੱਗਦਾ ਹਨਾ, ਸਾਹਮਣੇ ਚੱਲਦੇ ਆ। 1350 ਠੀਕ ਆ, 350।
ਕਿੰਨੇ ਦਾ? 1350। ਉਹ ਬ੍ਰਾਂਡ ਦਾ ਆ ਨਾਲੇ।
ਹੁਣ ਨਾ
ਕਾਫੀ ਸਮਾਨ ਆ ਯਾਰ। ਘੜੀਆਂ ਵੀ ਠੀਕ ਆ ਯਾਰ, ਸਸਤੀਆਂ। ਆ ਦੇਖੋ, 225, 315, 215। ਆ USB ਆ। ਖੋਲ ਕੇ ਦਿਖਾਈ, ਚਲਾ ਕੇ ਦਿਖਾ। ਵਧੀਆ ਯਾਰ, ਵੇਟ ਬਣੀ ਸੋਨੇ ਦੀ।
ਉਹ ਵੀ ਚਾਹੀਦੀ ਪੈਂਡਾ ਹੀ।
ਨਹੀਂ ਨਹੀਂ, ਲੋਹੇ ਦੇ ਆ।
हो गया है सब कुछ।
ਬਸ ਥੱਕ ਗਏ ਆ ਆਪਾਂ ਘੁੰਮ ਘੁੰਮ ਕੇ, ਹੁਣ ਬਥੇਰੇ ਹਾਲ ਘੁੰਮ ਲਏ ਆ।
ਲਵਾਂਗੇ ਵੈਸੇ ਉਹ।
ਬਸ ਸੋਚ ਰਹੇ ਹੁਣ ਚੱਲੀਏ ਘਰਾਂ ਨੂੰ। ਹੈਂ, ਚੱਲੀਏ ਫਿਰ।
ਉਹ ਭਰਾਵਾ ਬੱਸ ਹੋ ਗਈ
ਹੈਗਾ ਹੀ ਬਹੁਤ ਵੱਡਾ ਆ, ਪੈਰ ਦੁਖਣ ਲੱਗ ਗਏ ਆ।
ਪਾਰਕਿੰਗ 'ਚ ਗੱਡੀਆਂ ਚੈੱਕ ਕਰੋ ਯਾਰ, ਪਾਰਕਿੰਗ ਹੀ ਬੜੀ ਵੱਡੀ ਹੈ। ਗੱਡੀ ਲੱਭ ਰਹੇ ਆਪਣੀ। ਯਾਰ, ਆਪਾਂ ਕਿਤੇ ਹੋਰ ਪਾਸੇ ਆ ਗਏ ਆ।
ਨਹੀਂ ਲਵੀ, ਉਧਰੋਂ ਏਦਾਂ ਸੀ ਨਾ।
ਹੁਣ ਫੇਰ ਵਾਪਸ ਜਾ ਰਹੇ ਆ।
ਗੱਡੀ ਤੇ ਭੁੱਲ ਗਏ ਸੀ ਕਿੱਥੇ ਲੱਗ ਗਈ। ਅਸੀਂ ਤਾਂ ਅੰਦਰੋਂ ਬਾਹਰ ਗਏ ਆ।
हमने गाड़ी दूसरी जगह लगाई, हम इधर बढ़ गए थे।
ਗੱਡੀ ਆਪਾਂ ਇੱਧਰ ਲਾਈ ਸੀਗੀ, ਲੱਭ ਗਈ ਆਪਾਂ ਨੂੰ ਗੱਡੀ। ਹੁਣ ਗੱਡੀ ਦੇ ਕੋਲ ਜਾ ਰਹੇ ਹਾਂ। ਲੋ ਜੀ, ਗੱਡੀ ਆਪਣੀ ਲੱਭ ਗਈ ਹੈ। ਨਾਗਰੇ, ਹਾਂ ਫਿਰ ਓਕੇ। ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਆ ਨੈਕਸਟ ਵਲੋਗ 'ਚ।